ਗੱਡੀ ਲਗਾਉਣ ਨੂੰ ਲੈ ਕੇ ਛਿੜਿਆ ਵਿਵਾਦ, ਮਹਿਲਾ ਪੁਲਿਸ ਅਧਿਕਾਰੀ ਨੇ ਸਾਬਕਾ ਫੌਜੀ ਦੀ ਕੀਤੀ ਕੁੱਟਮਾਰ, ਫ਼ੌਜੀ ਦੇ ਪੁੱਤ ਤੇ ਵੀ ਕੀਤਾ ਹਮਲਾ, ਮਾਰਕੁੱਟ ਦੀ ਵੀਡੀਓ ਹੋਈ ਵਾਇਰਲ। ਜੀ ਹਾਂ, ਬਟਾਲਾ 'ਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਮਹਿਲਾ ਪੁਲਿਸ ਅਧਿਕਾਰੀ ਅਤੇ ਉਸਦੇ ਪਰਿਵਾਰ ਵੱਲੋਂ ਆਪਣੇ ਗੁਆਂਢ ਵਿੱਚ ਰਹਿੰਦੇ ਸਾਬਕਾ ਫੌਜੀ ਅਤੇ ਉਸਦੇ ਪਰਿਵਾਰ ਨਾਲ ਕੁੱਟਮਾਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉੱਥੇ ਹੀ ਇਸ ਮਾਮਲੇ 'ਚ ਦੋਵਾਂ ਧਿਰਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਜਿਸ ਦੀ ਜਾਂਚ ਚੱਲ ਰਹੀ ਹੈ। ਮਾਮਲਾ ਥਾਣਾ ਬਟਾਲਾ ਦੇ ਦਸ਼ਮੇਸ਼ ਨਗਰ ਦਾ ਹੈ, ਜਿੱਥੇ ਰਹਿਣ ਵਾਲੇ ਸਾਬਕਾ ਫੌਜੀ ਪ੍ਰੇਮ ਸਿੰਘ ਅਤੇ ਉਸਦੀ ਪਤਨੀ ਕਮਲਪ੍ਰੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਵਿੱਚ ਰਹਿ ਰਹੇ ਇੱਕ ਮਹਿਲਾ ਪੁਲਿਸ ਅਧਿਕਾਰੀ ਨਾਲ ਮਹਿਜ਼ ਮਾਮੂਲੀ ਗੱਡੀ ਘਰ ਤੋਂ ਬਾਹਰ ਕਰਦੇ ਗੱਲਬਾਤ ਹੋਈ ਸੀ, ਜਿਸ ਤੇ ਉਕਤ ਮਹਿਲਾ ਪੁਲਿਸ ਅਧਿਕਾਰੀ ਨੇ ਫੌਜੀ ਪ੍ਰੇਮ ਸਿੰਘ ਨੂੰ ਕਰੈਕ ਫੌਜੀ ਆਖਿਆ ਤਾਂ ਫੌਜੀ ਦੇ ਬੇਟੇ ਨੇ ਇਸ ਦਾ ਇਤਰਾਜ਼ ਜਤਾਇਆ। ਉੱਥੇ ਹੀ ਪ੍ਰੇਮ ਸਿੰਘ ਅਤੇ ਉਸ ਦੀ ਪਤਨੀ ਨੇ ਆਰੋਪ ਲਗਾਇਆ ਕਿ ਗੱਲਬਾਤ ਮਾਮੂਲੀ ਸੀ, ਲੇਕਿਨ ਉਕਤ ਪੁਲਿਸ ਅਧਿਕਾਰੀ ਨੇ ਆਪਣੀ ਵਰਦੀ ਦਾ ਨਾਜਾਇਜ਼ ਫਾਇਦਾ ਲੈਂਦੇ ਹੋਏ ਮਹਿਲਾ ਉਹਨਾਂ ਦੇ ਬੇਟੇ ਤੇ ਹਮਲਾ ਕੀਤਾ ਹੈ ਅਤੇ ਪ੍ਰੇਮ ਸਿੰਘ ਦਾ ਕਹਿਣਾ ਹੈ ਕਿ ਉਸ ਤੋਂ ਬਾਅਦ ਉਕਤ ਪੁਲਿਸ ਅਧਿਕਾਰੀ ਦੇ ਪੂਰੇ ਪਰਿਵਾਰ ਨੇ ਉਸ ਤੇ ਹਮਲਾ ਕੀਤਾ ਹੈ ਅਤੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਕਿ ਇੱਥੋਂ ਤੱਕ ਉਸ ਨੂੰ ਆਪਣੇ ਘਰ ਜ਼ਬਰਦਸਤੀ ਲੈ ਗਏ ਅਤੇ ਸਾਰਿਆਂ ਨੇ ਕੁੱਟਿਆ ਤੇ ਉਸ ਦੀ ਸਾਰੀ ਘਟਨਾ ਵੀ ਵੀਡੀਓ ਵਿੱਚ ਸਾਹਮਣੇ ਆਈ ਹੈ। ਸਾਬਕਾ ਫੌਜੀ ਦਾ ਪਰਿਵਾਰ ਕਹਿੰਦਾ ਹੈ ਕਿ ਉਹਨਾਂ ਵੱਲੋਂ ਸਥਾਨਕ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ, ਲੇਕਿਨ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰ ਇਸ ਮਾਮਲੇ 'ਚ ਪੁਲਿਸ ਥਾਣਾ ਸਿਵਲ ਲਾਈਨ ਦੇ ਪੁਲਿਸ ਚੌਂਕੀ ਸਿੰਬਲ ਦੇ ਇੰਚਾਰਜ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹਨਾਂ ਕੋਲ ਇਸ ਮਾਮਲੇ 'ਚ ਦੋਵਾਂ ਧਿਰਾਂ ਦੀ ਸ਼ਿਕਾਇਤ ਆਈ ਹੈ ਅਤੇ ਇਸ ਮਾਮਲੇ 'ਚ ਸਾਬਕਾ ਫੌਜੀ ਅਤੇ ਉਹਨਾਂ ਦੀ ਇੱਕ ਮਹਿਲਾ ਪੁਲਿਸ ਅਧਿਕਾਰੀ ਦੇ ਪਰਿਵਾਰ ਦਾ ਮਹਿਜ਼ ਗੱਡੀ ਲਗਾਉਣ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਦੱਸਿਆ ਕਿ ਇਸ ਤਕਰਾਰ ਦੀਆਂ ਕੁਝ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕਰ ਬਣਦੀ ਕਾਨੂੰਨੀ ਕੀਤੀ ਜਾਵੇਗੀ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਮੇਰਾ ਨਾਮ ਜੀ, ਮੈਂ ਰਿਟਾਇਰ ਫੌਜੀ ਹਾਂ, ਪ੍ਰੇਮ ਸਿੰਘ ਮੇਰਾ ਨਾਮ ਆ। ਗੱਲ ਉਹ ਦਿਨ ਮੈਂ ਇੱਥੇ ਆਪਣੇ ਗੁਆਂਢ 'ਚ ਅੱਜ ਤੱਕ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ, ਸੱਤ ਸੱਤ ਕਰੀਦੀ ਆ ਵੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਕਿਸੇ ਨਾਲ ਅੱਜ ਤੱਕ ਵੈਰ ਨਹੀਂ ਹੋਈ, ਕੁਛ ਨਹੀਂ ਹੋਇਆ। ਉਦੋਂ ਨੂੰ ਜਿਹੜੀ ਗੱਲ ਹੋਈ ਉਹ ਉਦੋਂ ਵੀ ਇਹ ਮਾਵਾਂ ਧੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨੂੰ ਮੈਂ ਇੱਕ ਹੀ ਗਈ, ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਫਿਰ ਮੈਂ ਗਿਆ। ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਸੀ ਉਸ ਟਾਈਮ ਤੇ, ਤੇ ਇਹ ਮਾਵਾਂ ਧੀਆਂ ਕਹਿਣ ਲੱਗ ਪਈ, ਕਹਿੰਦੀ ਕਹਿੰਦੀ ਫੌਜੀ ਤੇ ਕਰਾਏਗਾ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਆਂਟੀ ਤੁਸੀਂ ਇੱਦਾਂ ਕਿਉਂ ਕਹਿੰਦੇ ਫੌਜੀ ਕਰਾਏਗਾ। ਉਹ ਆਈ ਆ ਉਹਦੀ ਕੁੜੀ, ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ।
ਮੈਨੂੰ ਮੈਂ ਕਰੀਬ ਤਿੰਨ ਜਾਂ ਚਾਰ ਮਿੰਟ ਬਾਅਦ ਕਾਲ ਆ ਗਈ ਮੁੰਡੇ ਦੀ, ਕਹਿੰਦਾ ਪਾਪਾ ਆਹ ਗੱਲ ਹੋ ਗਈ। ਮੈਂ ਜਿੱਦਾਂ ਆਇਆ ਇੱਥੇ ਘਰੇ, ਮੈਂ ਹਾਲੇ ਗੱਡੀ ਖੜੀ ਕੀਤੀ ਆ, ਇਹਨਾਂ ਮੈਨੂੰ ਧੂ ਕੇ ਅੰਦਰ ਕੀਤਾ ਵਾ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ, ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ। ਇਹਨਾਂ ਨੇ ਮੇਰੇ ਹੱਥ ਚੁੱਕਿਆ ਸਾਰਿਆਂ ਨੇ, ਠੀਕ ਹੈ ਜੀ। ਮੈਂ ਕੁਛ ਨਹੀਂ ਕੀਤਾ, ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਵੀ ਕੀ ਹੋਇਆ ਕੀ, ਇਹ ਦੱਸੋ ਤਾਂ ਗੱਲ ਕੀ ਆ। ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ, ਮੈਨੂੰ ਆਏ ਮੈਂ ਸਿੱਧਾ ਇਹਨਾਂ ਨੇ ਮੈਨੂੰ ਗੱਡੀ 'ਚੋਂ ਮੈਂ ਜਿੱਦਾਂ ਉਤਰਿਆ ਵਾਂ, ਮੈਨੂੰ ਅੰਦਰ ਲੈ ਗਏ ਬਸ। ਨਹੀਂ, ਆਪਾਂ ਉਹ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ, ਮੈਂ ਨਹੀਂ ਕੀਤੀ, ਮੇਰੀ ਵਾਈਫ ਨੇ, ਮੇਰੇ ਬੱਚੇ ਨੇ ਕਾਲ ਕੀਤੀ ਆ ਮੈਨੂੰ। ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਕਿ ਗੱਲ ਕੀ ਹੋਈ ਆ, ਕਿਉਂਕਿ ਮੇਰੇ ਤੇ ਇਹਨਾਂ ਨਾਲ ਕੋਈ ਹੈ ਨਹੀਂ ਝਗੜਾ। ਮੈਂ ਇੱਥੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ। ਇਹ ਪਤਾ ਨਹੀਂ ਫਿਰ ਉੱਥੇ ਉਹ ਲੈ ਗਏ ਆ, ਕਹਿੰਦੇ ਤੇਰਾ ਉਹ ਕਰਾਉਣਾ ਪਰਚੇ, ਉਹ ਕਰਾਉਣੇ ਆ। ਪੁਲਿਸ ਆਈ ਆ, ਇਹਨਾਂ ਨੇ ਕਿਤੇ ਕਾਲ ਕੀਤੀ ਉੱਥੇ ਚੰਡੀਗੜ੍ਹ, ਚੰਡੀਗੜ੍ਹੋਂ ਫਿਰ ਇੱਥੇ ਇਹਨਾਂ ਨੇ ਕਾਲ ਕੀਤੀ ਆ ਬਸ। ਇਹ ਉਸ ਤੋਂ ਬਾਅਦ ਮੈਨੂੰ ਉਸ ਤੋਂ ਬਾਅਦ ਮੈਨੂੰ ਇਹ ਉਹੀ ਪੁਲਿਸ ਜਿਹੜੀ ਆਈ ਸੀ, ਉਹ ਮੈਨੂੰ ਉੱਥੇ ਲੈ ਕੇ ਚਲੇ ਗਏ ਥਾਣੇ।
ਨਹੀਂ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਉਸ ਤੋਂ ਬਾਅਦ?
ਹਾਂ ਜੀ, ਮੇਰੇ ਵੱਲੋਂ ਕੰਪਲੇਂਟ ਆ, ਮੈਨੂੰ ਹੀ ਲੈ ਗਏ ਆ। ਉੱਥੇ ਗਏ, ਉੱਥੇ ਕਹਿੰਦੇ ਮੁਲਾਜ਼ਾ ਕਰਾਉਣਾ, ਮੈਨੂੰ ਹਸਪੀਟਲ ਲੈ ਗਏ, ਉੱਥੇ ਕੋਈ ਨਹੀਂ ਆ, ਨਾ ਮੇਰੇ ਬਲੱਡ ਟੈਸਟ ਹੋਏ, ਨਾ ਕੁਛ ਹੋਇਆ। ਉੱਥੇ ਡਾਕਟਰ ਨੇ ਵੀ ਉੱਦਾਂ ਲਿਖਤਾ ਵਾ। ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ।
ਤੁਹਾਡੀ ਵਾਈਫ ਨੇ?
ਹਾਂਜੀ, ਇਹਨਾਂ ਨੇ ਦਰਖਾਸਤ ਦਿੱਤੀ ਆ, ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਲੇ ਤੱਕ ਹੋਈ, ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਵੀ ਉਹ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉੱਥੇ ਥਾਣੇ 'ਚ ਬੁਲਾਉਣ ਇਹਨਾਂ ਨੂੰ। ਇਹ ਕਦੀ ਕਹਿੰਦੇ ਆ ਕਿ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ, ਆ ਪੰਦਰਾਂ ਅਗਸਤ ਆ ਗਏ, ਦੋ ਦਿਨ ਇਹ ਉੱਥੇ ਚਲ ਗਏ ਆ, ਉਸ ਤੋਂ ਬਾਅਦ ਕਹਿੰਦੇ ਆ ਰੱਖੜੀ ਆ ਗਈ ਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਵੀਡੀਓ ਦੇ ਵਿੱਚ
ਉਤੋਂ ਸਾਨੂੰ ਡੇ ਉਤੋਂ ਸਾਨੂੰ ਡੇ ਕਰਨ ਵੀ ਆਪਾਂ ਇਹ- ਇਹਨਾਂ ਨੂੰ ਪਾੜਨਾ ਵਾ, ਇਹਨਾਂ ਕੋਲ ਮਾਫੀਆਂ ਮੰਗਵਾਉਣੀਆਂ ਵਾ, ਆਪਾਂ ਇਹ ਕਰਨਾ ਜੇ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ, ਮੈਂ ਕੋਈ ਕਾਰਵਾਈ ਨਹੀਂ ਕਰਦਾ, ਮੈਨੂੰ ਨਾ ਸਾਨੂੰ ਇਹ ਪਤਾ ਹੁੰਦਾ ਇਸ ਚੀਜ਼ਾਂ ਦਾ, ਨਾ ਆਪਾਂ ਕੋਈ ਕਾਰਵਾਈ ਕਰਨ ਡਿਆ, ਮੈਂ ਕੋਈ ਹਾਲੇ ਤੱਕ ਨਹੀਂ ਕੀਤੀ। ਪਰ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਘੱਟੋ ਘੱਟ ਇਹ ਤਾਂ ਹੋਏ, ਪੁਲਿਸ ਨੂੰ ਇਹ ਤਾਂ ਚਾਹੀਦਾ ਵੀ ਚਲੋ ਠੀਕ ਆ ਮੁਲਾਜ਼ਮ ਆ, ਅੱਗੋਂ ਮੈਂ ਵੀ ਆਰਮੀ ਵਾਲਾ ਵਾਂ, ਚਲੋ ਰਿਟਾਇਰ ਆਇਆ ਫਿਰ ਵੀ ਆਰਮੀ ਵਾਲਾ ਹੀ ਆ। ਇਹਨਾਂ ਨੂੰ ਇਹ ਤਾਂ ਘੱਟੋ ਘੱਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉੱਥੇ ਥਾਣੇ ਸਾਡੇ ਸਾਹਮਣੇ ਪੇਸ਼ ਕਰਦੇ।
ਇਹਨੇ ਇੱਕ ਕਾਰ ਲਾਉਣ ਤੋਂ ਮੈਡਮ ਸਾਡੇ ਏਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ, ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ ਤੇ ਕਾਰ ਲਾਉਣ ਤੋਂ ਝਗੜਾ ਹੋਇਆ ਇਹਨਾਂ ਦਾ। ਇਹਦੇ ਸੰਬੰਧੀ ਅਹ, ਇਹਨਾਂ ਦੀ ਐਮਐਲਆਰ ਤੇ ਆਈਆਂ ਸਾਡੇ ਕੋਲ। ਉਹਦੇ ਸੰਬੰਧੀ ਅਸੀਂ ਤੇ ਤਸਦੀਕ ਕਰਕੇ ਇੱਕ ਤੇ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ, ਨੰਬਰ ਦੋ ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣਦੀ ਕਰ ਰਹੇ ਹਾਂ। ਵੀਡੀਓ ਸਾਡੇ ਅਜੇ ਅਜੇ- ਅਜੇ ਤੱਕ ਸਾਡੇ ਕਿਸੇ ਨੇ ਪੇਸ਼ ਨਹੀਂ ਕੀਤੀਆਂ, ਬਟ ਸੋਸ਼ਲ ਮੀਡੀਆ ਰਾਹੀਂ ਤੇ ਦੇਖਿਆ ਗਿਆ ਵਾ, ਉਹਦੇ ਉਹਨੂੰ ਤੇ ਵਾਚ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਊ ਬਣਦੀ ਹੋਈ।
Chardikla Time TV ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।